ਡਾਇਨਾਸੌਰ ਦੀ ਤਰ੍ਹਾਂ ਖਤਮ ਹੋ ਜਾਊਗਾ ਟਰੱਕ ਡਰਾਈਵਰੀ ਦਾ ਧੰਦਾ। ਅੱਜ ਜੇਕਰ ਪੰਜਾਬ ਚੋਂ ਬੈਂਗਲੌਰ ਟਰੱਕ ਨੇ ਜਾਣਾ ਹੋਵੇ ਸਮਾਨ ਲੈ ਕੇ, ਤਾਂ ਰਾਹ 'ਚ 10 ਤੋਂ 12 ਹਜ਼ਾਰ ਰੁਪਏ ਦੀ ਲੱਗ ਜਾਂਦੀ ਹੈ ਰਿਸ਼ਵਤ। ਜੇਕਰ ਕੋਈ ਪੰਜਾਬ 'ਚ ਜਾਂ ਭਾਰਤ 'ਚ ਕਰਦਾ ਟਰੱਕ ਡਰਾਈਵਰੀ, ਤਾਂ ਨਹੀਂ ਮਿਲਦਾ ਉਸ ਨੂੰ ਮਾਣ, ਪਿਆਰ, ਸਤਿਕਾਰ। ਪਰ ਜੇਕਰ ਇਹੀ ਕਿੱਤਾ ਕੋਈ ਬਾਹਰ ਕੈਨੇਡਾ, ਅਮਰੀਕਾ ਦੇ ਵਿੱਚ ਡਰਾਈਵਰੀ ਦਾ ਕਰਦਾ ਹੈ, ਤਾਂ ਕਰੋੜਾਂ ਦੀਆਂ ਬਣਾਉਂਦਾ ਕੋਠੀਆਂ, ਮਹਿੰਗੀਆਂ ਰੱਖਦਾ ਗੱਡੀਆਂ ਤੇ ਪੂਰਾ ਮਿਲਦਾ ਏ ਮਾਣ, ਪਿਆਰ, ਸਤਿਕਾਰ। ਸੋ ਭਾਰਤ ਦੇ ਵਿੱਚ ਲੋਕ ਸਭਾ ਇਲੈਕਸ਼ਨ ਬਿਲਕੁਲ ਸਿਰ ਤੇ ਆ ਚੁੱਕੇ ਹੈ। ਬਹੁਤ ਵੱਡੇ ਵੱਡੇ ਲੀਡਰਾਂ ਨੂੰ ਤੁਸੀਂ ਨੋਮੀਨੇਸ਼ਨ ਭਰਦੇ ਹੋਏ ਦੇਖਿਆ ਹੋਊਗਾ, ਜਿਨ੍ਹਾਂ ਨੇ MP ਦੀ ਟਿਕਟ ਲੜਨੀ ਹੈ। ਪਰ ਅੱਜ ਤੁਹਾਨੂੰ ਇੱਕ ਟਰੱਕ ਡਰਾਈਵਰ ਦੇ ਨਾਲ ਮਿਲਾਉਣੇ ਆ, ਜਿਸ ਨੇ MP election ਲੜਨ ਦੇ ਲਈ ਆਪਣਾ ਟਰੱਕ ਹੀ ਵੇਚ ਦਿੱਤਾ। 17 ਲੱਖ ਰੁਪਏ ਦਾ ਆਪਣਾ ਟਰੱਕ ਵੇਚਤਾ ਤੇ ਆਜ਼ਾਦ ਕੈਂਡੀਡੇਟ ਦੀ ਚੋਣ ਲੜ ਰਿਹਾ ਇਹ ਸੁਖਵਿੰਦਰ ਸਿੰਘ ਉਰਫ ਨਿੱਕੂ ਬਰਾੜ। ਔਰ ਇਸੇ ਟਰੱਕ ਡਰਾਈਵਰ ਨੇ ਇਹਨਾਂ ਗੱਲਾਂ ਦਾ ਪ੍ਰਗਟਾਵਾ ਕੀਤਾ ਕਿ ਜੋ ਹਾਲਾਤ ਅੱਜ ਸਾਡੇ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਟਰੱਕ ਡਰਾਈਵਰਾਂ ਦੇ ਹੋਏ ਪਏ ਹੈ, ਜੇ ਇਹੀ ਹਾਲਾਤ ਰਹੇ ਤਾਂ ਆਉਣ ਵਾਲੇ ਸਾਲਾਂ ਦੇ ਵਿੱਚ ਡਾਇਨਾਸੌਰ ਦੀ ਤਰ੍ਹਾਂ ਟਰੱਕ ਡਰਾਈਵਰ ਤੇ ਟਰੱਕ ਡਰਾਈਵਰੀ ਦਾ ਧੰਦਾ ਜਿਹੜਾ ਉਹ ਖਤਮ ਹੋਣ ਕਿਨਾਰੇ ਪਹੁੰਚ ਜੂਗਾ, ਕਿਉਂਕਿ ਜੋ ਸਰਕਾਰ ਦੀਆਂ ਮਾੜੂ ਨੀਤੀਆਂ ਹੈਗੀਆਂ ਡਰਾਈਵਰੀ ਨੂੰ ਲੈ ਕੇ, ਉਸ ਕਰਕੇ ਇਹ ਧੰਦਾ ਦਿਨੋਂ ਦਿਨ ਜਿਹੜਾ ਉਹ ਥੱਲੇ ਨੂੰ ਜਾ ਰਿਹਾ ਏ। ਸੁਖਵਿੰਦਰ ਸਿੰਘ ਉਰਫ ਨਿੱਕੂ ਬਰਾੜ ਨੇ ਸੋ ਇਹ ਟਰੱਕ ਹੈ ਜਿਸ ਨੂੰ 17 ਲੱਖ ਰੁਪਏ ਦੇ ਵਿੱਚ ਇਸ ਨੇ ਵੇਚ ਦਿੱਤਾ ਹੈ। ਸੋ ਸਭ ਨੂੰ ਪਤਾ ਹੈ ਕਿ ਜਦੋਂ ਆਪਾਂ ਕਿਸੇ ਵੀ ਚੀਜ਼ ਦੀ ਡਰਾਈਵਰੀ ਕਰਦੇ ਹਾਂ, ਉਹਨੂੰ ਆਪਣੇ ਤੋਂ ਦੂਰ ਕਰਨਾ ਕਿੰਨਾ ਕੁ ਔਖਾ ਹੁੰਦਾ ਹੈ। ਚਾਹੇ ਘਰ ਦੇ ਵਿੱਚ ਟਰੈਕਟਰ ਖੜਾ ਹੋਵੇ ਜਾਂ ਫਿਰ ਕੋਈ ਮੱਝ ਜਾਂ ਗਾਂ ਹੋਵੇ, ਜਦੋਂ ਘਰ ਦੇ ਵਿੱਚੋਂ ਆਪਾਂ ਵੇਚਦੇ ਆਂ, ਐਵੇਂ ਲੱਗਦਾ ਕਿ ਅੱਜ ਇੱਕ ਪਰਿਵਾਰ ਦਾ ਹੀ ਮੈਂਬਰ ਚਲਾ ਗਿਆ ਹੋਵੇ। ਪਰ ਇਸ ਡਰਾਈਵਰ ਦੀ ਤੁਸੀਂ ਦਾਸਤਾਂ ਅੱਜ ਸੁਣੋ ਕਿ ਇਸ ਨੇ ਇਲੈਕਸ਼ਨਾਂ ਲੜਨ ਦੇ ਲਈ 17 ਲੱਖ ਰੁਪਏ ਦਾ ਆਪਣਾ ਟਰੱਕ ਵੇਚ ਦਿੱਤਾ। ਸੋ ਬਿਲਕੁਲ ਇਹ ਹੈ ਸੁਖਵਿੰਦਰ ਸਿੰਘ ਉਰਫ ਨਿੱਕੂ ਬਰਾੜ, ਇਹਨਾਂ ਨੂੰ ਕਹਿੰਦੇ ਆ। ਪਟਿਆਲੇ ਦੇ ਵਿੱਚ ਆਜ਼ਾਦ ਕੈਂਡੀਡੇਟ ਦੀ ਚੋਣ ਲੜਦੇ ਆ, MP ਦੀ ਚੋਣ ਲੜ ਰਹੇ ਆ, ਜਿਸ ਕਾਰਨ ਇਹਨਾਂ ਨੇ 17 ਲੱਖ ਰੁਪਏ ਦੇ ਵਿੱਚ ਆਪਣਾ ਜਿਹੜਾ ਟਰੱਕ ਆ ਉਹ ਵੇਚ ਦਿੱਤਾ। ਔਰ ਇਹਨਾਂ ਨੇ ਇਹੀ ਜਿਹੜਾ ਦਰਦ ਬਿਆਨ ਕੀਤਾ ਹੈ ਕੈਮਰੇ ਤੇ, Daily Post Punjab Haryana Himachal ਦੇ ਕੈਮਰੇ ਤੇ ਇਹਨਾਂ ਨੇ ਆਪਣਾ ਦਰਦ ਬਿਆਨ ਕੀਤਾ ਹੈ ਕਿ 2017 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਜਿਹੜੀਆਂ ਟਰੱਕ ਯੂਨੀਅਨਾਂ ਨੂੰ ਭੰਗ ਕਰ ਦਿੱਤਾ ਗਿਆ ਸੀ, ਔਰ ਉਸ ਤੋਂ ਬਾਅਦ ਸਾਡੇ ਹਾਲਾਤ ਜਿਹੜੇ ਆ ਉਹ ਥੱਲੇ ਦਿਨੋਂ ਦਿਨ ਥੱਲੇ ਨੂੰ ਜਾ ਰਹੇ ਆ। 2017 ਦੇ ਵਿੱਚ ਸਾਡੇ ਕੋਲੇ 1300 ਟਰੱਕ ਸੀ, ਪਰ ਅੱਜ ਸਿਰਫ 540 ਰਹਿ ਗਏ ਆ। ਇਹਦਾ ਕਾਰਨ ਕੀ ਹੈ? ਉਹ ਕਿੱਥੇ ਗਏ ਆ ਜਿਹੜੇ ਟਰੱਕ? ਉਹ 1300 ਟਰੱਕ ਕਿੱਥੇ ਗਿਆ ਏ? ਸੋ ਬਿਲਕੁਲ ਇਹ ਪ੍ਰਗਟਾਵਾ ਜਿਹੜਾ, ਇੱਕ ਦੁੱਖ ਜਿਹੜਾ ਹੈਗਾ ਆਪਣੇ ਕੈਮਰੇ ਤੇ ਜ਼ਾਹਰ ਕੀਤਾ ਹੈ ਨਿੱਕੂ ਬਰਾੜ ਨੇ, ਔਰ ਉਹਨਾਂ ਨੇ ਕਿਹਾ ਕਿ ਜੇ ਇਹੀ ਹਾਲਾਤ ਰਹੇ ਤਾਂ ਬਿਲਕੁਲ ਇਹ ਧੰਦਾ ਜਿਹੜਾ ਹੈਗਾ ਖਤਮ ਹੋ ਜਾਊਗਾ, ਨੀਚੇ ਚਲਾ ਗਿਆ ਦਿਨੋਂ ਦਿਨ ਇਹ ਧੰਦਾ। ਔਰ ਉਹਨਾਂ ਨੇ ਕਿਹਾ ਕਿ ਜੇ ਅੱਜ ਪੰਜਾਬ ਤੋਂ ਬੈਂਗਲੌਰ ਕੋਈ ਟਰੱਕ ਗੇੜਾ ਲੈ ਕੇ ਜਾਂਦਾ ਹੈ ਤਾਂ 10 ਤੋਂ 12 ਹਜ਼ਾਰ ਰੁਪਏ ਦੀ ਰਾਹ ਦੇ ਵਿੱਚ ਕਰਪਸ਼ਨ, ਰਿਸ਼ਵਤ ਸਾਨੂੰ ਦੇਣੀ ਪੈਂਦੀ ਹੈ। ਜਿਹੜੇ RTO ਖੜੇ ਹੁੰਦੇ ਆ ਚੈੱਕ ਪੋਸਟ ਲਾਈ ਜਾਂ ਫਿਰ ਜਿਹੜੇ ਅਫਸਰ ਹੁੰਦੇ ਆ, ਇਹ ਸਾਡੇ ਤੋਂ ਰਿਸ਼ਵਤ ਲੈਂਦੇ ਆ। ਇੰਨੇ ਹੀ ਪੈਸੇ ਵਾਪਸ ਆਉਣ ਲੱਗੇ ਵੀ ਲੱਗਦੇ ਆ। 10 ਤੋਂ 12 ਹਜ਼ਾਰ ਜਾਣ ਲੱਗੇ ਸਾਨੂੰ ਰਿਸ਼ਵਤ ਦੇਣੀ ਪੈਂਦੀ ਆ, 10 ਤੋਂ 12 ਹਜ਼ਾਰ ਆਉਣ ਲੱਗੇ ਰਿਸ਼ਵਤ ਦੇਣੀ ਪੈਂਦੀ ਹੈ। ਜੇ ਪੂਰਾ ਸਿੱਟਾ ਇਹ ਟਰੱਕ ਡਰਾਈਵਰ ਨੇ ਜਿਹੜਾ ਕੱਢਿਆ ਤੇ ਉਹਨਾਂ ਨੇ ਕਿਹਾ ਕਿ ਮੇਰੇ ਤੋਂ ਸਾਲ ਦੀ 25 ਤੋਂ 30 ਲੱਖ ਰੁਪਈਆ ਰਿਸ਼ਵਤ ਲਈ ਜਾ ਰਹੀ ਹੈ, ਦੱਸੋ ਮੈਂ ਕਿੱਡਾ ਕੁ ਵੱਡਾ ਦੇਸ਼ ਧਰੋਹੀ ਹੈ। ਸੋ ਬਿਲਕੁਲ ਇਹ ਤਸਵੀਰਾਂ ਤੁਸੀਂ ਦੇਖੋ, ਇਹ ਟਰੱਕ ਦੇਖੋ, 12 ਟਾਇਰਾ ਇਹ ਟਰੱਕ ਹੈਗਾ ਜਿਹੜਾ 17 ਲੱਖ ਰੁਪਏ ਦੇ ਵਿੱਚ ਇਸ ਟਰੱਕ ਡਰਾਈਵਰ ਨੇ ਅੱਜ ਦਿਲ ਤੇ ਪੱਥਰ ਰੱਖ ਕੇ ਵੇਚ ਦਿੱਤਾ। ਔਰ ਇਹਨਾਂ ਨੇ ਕਿਹਾ ਕਿ ਮੈਂ MP ਦੀ ਇਲੈਕਸ਼ਨ ਲੜੂੰਗਾ, ਜੇ ਮੈਂ ਜਿੱਤ ਗਿਆ ਤਾਂ ਫੇਰ ਟਰੱਕ ਡਰਾਈਵਰਾਂ ਦੀ ਆਵਾਜ਼ ਜਿਹੜੀ ਹੈਗੀ ਆ ਉਹ ਦੁਨੀਆ ਦੇ ਵਿੱਚ ਚੱਕੂੰਗਾ, ਕਿਉਂਕਿ ਭਾਰਤ ਦੇ ਵਿੱਚ ਇਹ ਜਿਹੜਾ ਧੰਦਾ ਹੈਗਾ ਦਿਨੋਂ ਦਿਨ ਥੱਲੇ ਨੂੰ ਜਾ ਰਿਹਾ ਏ। ਔਰ ਖਾਸ ਤੌਰ ਤੇ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਟਰੱਕ ਤੇ ਟਰੱਕ ਡਰਾਈਵਰ ਇਹ ਲੱਭਿਆ ਨਹੀਂ ਲੱਭਣੇ, ਕਿਉਂਕਿ ਅੱਜ ਜੋ ਹਾਲਾਤ ਬਣੇ ਪਏ ਆ, ਜੇ ਕੋਈ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਕੋਈ ਟਰੱਕ ਚਲਾਉਂਦਾ ਹੈ ਤੇ ਉਹਨੂੰ ਕੋਈ ਬਣਦਾ ਮਾਣ ਪਿਆਰ ਸਤਿਕਾਰ ਨਹੀਂ ਦਿੱਤਾ ਜਾਂਦਾ। ਪਰ ਇਹੀ ਧੰਦਾ ਜੇ ਆਪਾਂ ਬਾਹਰ ਜਾ ਕੇ ਕਰਦੇ ਆਂ, ਉਹਨੂੰ ਰੁਤਬਾ ਮਿਲਦਾ ਹੈ, ਇੱਜ਼ਤ ਮਾਣ ਸਤਿਕਾਰ ਸਭ ਕੁਝ ਮਿਲਦਾ ਹੈ, ਕਿਉਂਕਿ ਫਰਕ ਹੈ, ਕਾਨੂੰਨਾਂ ਦੇ ਵਿੱਚ ਫਰਕ ਹੈ, ਜੋ ਉੱਥੇ ਉਹਨਾਂ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ ਉਹਦੇ 'ਚ ਫਰਕ ਹੈ। ਪਰ ਇੱਥੇ ਆਪਦੇ ਪੰਜ ਪੰਜ ਹੀ ਨਹੀਂ ਪੂਰੇ ਹੁੰਦੇ, ਕਿਉਂਕਿ ਸਰਕਾਰ ਦੀਆਂ ਜਿਹੜੀਆਂ ਮਾੜੂ ਨੀਤੀਆਂ, ਉਸ ਕਰਕੇ ਇਹ ਡਰਾਈਵਰੀ ਦਾ ਧੰਦਾ ਬਿਲਕੁਲ ਅੱਜ ਥੱਲੇ ਚਲਾ ਗਿਆ ਹੈ। ਔਰ ਨਾਲ ਦੀ ਨਾਲ ਉਹਨਾਂ ਨੇ ਕਿਹਾ ਹੈ ਕਿ ਇਹ ਡਰਾਈਵਰੀ ਦਾ ਧੰਦਾ ਪੰਜਾਬੀਆਂ ਨੇ ਜਦੋਂ ਸ਼ੁਰੂਆਤ ਇਹਦੀ ਹੋਈ ਸੀ ਪੰਜਾਬ ਚੋਂ, ਇਹਨੇ ਪੂਰੇ ਭਾਰਤ ਨੂੰ ਜਿਹੜਾ ਲੀਹ ਤੇ ਲਿਆਂਦਾ ਸੀਗਾ, ਪਰ ਅੱਜ ਸਾਡੀ ਸੁਣਨ ਵਾਲਾ ਜਿਹੜਾ ਕੋਈ ਵੀ ਨਹੀਂ ਆ। ਸੋ ਬਿਲਕੁਲ ਸਾਡੇ ਕੈਮਰੇ ਤੇ ਦਰਦ ਬਿਆਨ ਕੀਤਾ ਨਿੱਕੂ ਬਰਾੜ ਨੇ, ਤੁਹਾਨੂੰ ਵੀ ਸੁਣਾਉਣੇ ਆ ਹੋਰ ਕੀ ਕੁਛ ਕਿਹਾ। ਪਰ ਇਹ ਜੋ ਗੱਲਾਂ ਕਹੀਆਂ ਨਿੱਕੂ ਬਰਾੜ ਨੇ, ਕੀ ਇਹ ਸੱਚ ਹੈ? ਸੋ ਜਿੰਨੇ ਵੀ ਟਰੱਕ ਡਰਾਈਵਰ ਇਸ ਟਾਈਮ ਸਾਡੀ ਇਹ ਵੀਡੀਓ ਦੇਖ ਰਹੇ ਆ, ਜਿਨ੍ਹਾਂ ਤੱਕ ਸਾਡੀ ਇਹ ਗੱਲ ਪਹੁੰਚ ਰਹੀ ਹੈ, ਸੋ ਆਪਣੀ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਕਿ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਹੜੀਆਂ-ਕਿਹੜੀਆਂ ਦਿੱਕਤਾਂ ਆ ਰਹੀਆਂ ਤੇ ਕੀ-ਕੀ ਸੁਧਾਰ ਜਿਹੜੇ ਆ ਇਹਦੇ ਵਿੱਚ ਹੋਣੇ ਚਾਹੀਦੇ ਆ।
ਇਲੈਕਸ਼ਨ ਲੜਨ ਦਾ ਜਿਹੜਾ ਵਿਚਾਰ ਹੈ ਜੀ, ਉਹ ਤਾਂ ਜਦੋਂ ਇਹਨਾਂ ਸਰਕਾਰਾਂ ਨੇ ਸਾਡਾ ਕੰਮ ਖਰਾਬ ਕਰਤਾ ਨਾ, ਤਾਂ ਨਾ ਤਾਂ ਸੈਂਟਰ ਸਰਕਾਰ ਸਾਡੇ ਵਾਸਤੇ ਕੋਈ ਅੱਛਾ ਸੋਚਦੀ ਹੈ ਤੇ ਨਾ ਹੀ ਪੰਜਾਬ ਸਰਕਾਰ।
ਕੈਪਟਨ ਸਰਕਾਰ ਨੇ ਸਾਡੀਆਂ ਯੂਨੀਅਨਾਂ ਭੰਗ ਕਰਤੀਆਂ 2017 ਦੇ ਵਿੱਚ। ਉਸ ਤੋਂ ਬਾਅਦ ਆ ਕੇ ਸਾਡਾ ਸਾਰਿਆਂ ਦਾ ਕੰਮ ਜਿਹੜਾ ਸੀਗਾ ਉਹ ਥੱਲੇ ਜਾਂਦਾ ਰਿਹਾ। 1300 ਟਰੱਕ ਸੀਗਾ ਸਾਡੇ ਕੋਲੇ 2017 ਚ ਤੇ ਅੱਜ ਟਰੱਕ ਹੈਗਾ ਸਾਡੇ ਕੋਲੇ 540। ਤੇ ਉਹ ਸਾਡੇ ਸਾਰੇ ਭਰਾ ਤੇ ਸਾਡੇ ਸਾਰੇ ਟਰੱਕ ਕਿੱਥੇ ਗਏ? ਉਹਨਾਂ ਨੂੰ ਇਹਨਾਂ ਦੀਆਂ ਬਣਾਈਆਂ ਹੋਈਆਂ ਪਾਲਿਸੀਆਂ ਖਾ ਗਈਆਂ ਉਹਨਾਂ ਟਰੱਕਾਂ ਨੂੰ। ਉਹ ਆਵਾਜ਼ ਬੁਲੰਦ ਕਰਨ ਵਾਸਤੇ ਵੀ ਅੱਜ ਜਿਹੜੇ ਵੀ ਭਰਾ ਸਾਡੇ ਹੈਗੇ ਆ, ਜਿਨ੍ਹਾਂ ਕੋਲੇ ਟਰੱਕ ਹੈਗਾ, ਜੇ ਅੱਜ ਵੀ ਅਸੀਂ ਨਹੀਂ ਇਹਨਾਂ ਨੂੰ ਬਚਾਉਂਦੇ ਤਾਂ ਉਹ ਜਿਵੇਂ ਕਹਿੰਦੇ ਨਾ ਵੀ ਡਾਇਨਾਸੌਰ ਦੀ ਪ੍ਰਜਾਤੀ ਜਿਹੜੀ ਆ ਖਤਮ ਹੋ ਗਈ, ਉਸੇ ਤਰ੍ਹਾਂ ਹੀ ਟਰੱਕਾਂ ਵਾਲਿਆਂ ਨੇ ਵੀ ਖਤਮ ਹੋ ਜਾਣਾ। ਤੇ ਜਿਹੜਾ ਪੰਜਾਬ ਦਾ ਕਲਚਰ ਜਿਹੜਾ ਹੈਗਾ ਪਿੱਛੋਂ ਚੱਲਿਆ ਆਉਂਦਾ, ਇੱਕ ਖੇਤੀ ਦਾ ਧੰਦਾ ਤੇ ਇੱਕ ਟਰੱਕਾਂ ਦਾ, ਇਹ ਪੰਜਾਬ ਦੀ ਸ਼ੁਰੂਆਤ ਹੈ। ਉੱਤਮ ਖੇਤੀ ਜਿਹੜੀ ਹੈਗੀ ਇਹ ਵੀ ਪੰਜਾਬ 'ਚ ਸ਼ੁਰੂ ਹੋਈ, ਔਰ ਜਿਹੜੀ ਟਰੱਕ ਹੈ, ਟਰੱਕ ਦੀ ਜਿਹੜੀ ਬੁਨਿਆਦ ਜਿਹੜੀ ਬੰਨੀ ਗਈ ਉਹ ਵੀ ਪੰਜਾਬ ਤੋਂ ਸ਼ੁਰੂ ਹੋਈ। ਪੰਜਾਬੀਆਂ ਨੇ ਟਰੱਕਾਂ ਦਾ ਕਾਰੋਬਾਰ ਕਰਕੇ ਦੇਸ਼ ਦੀ, ਭਾਰਤ ਦੇਸ਼ ਦੀ ਤਰੱਕੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਬਟ ਅੱਜ ਦੇਸ਼ ਇਹਨੂੰ ਮੰਨਦਾ ਨਹੀਂ। ਜ਼ਬਾਨ ਤੋਂ ਤਾਂ ਕਹਿ ਦਿੰਦੇ ਬੰਦੇ ਵੀ ਹਾਂ ਟਰੱਕਾਂ ਵਾਲੇ ਇਸ ਤਰ੍ਹਾਂ ਕਰਦੇ, ਬਟ ਟਰੱਕਾਂ ਵਾਲਿਆਂ ਨੂੰ ਖਤਮ ਕਰਤਾ ਇਹਨਾਂ ਨੇ, ਤੇ ਜਿਹੜੇ ਅੱਜ ਰਹਿ ਗਏ ਉਹ ਖਤਮ ਹੋਣ ਦੇ ਕਿਨਾਰੇ ਹੈ। ਉਹਨਾਂ ਦੀ ਆਵਾਜ਼ ਚੱਕਣ ਵਾਸਤੇ, ਡਰਾਈਵਰਾਂ ਕੰਡਕਟਰਾਂ ਦੀ ਆਵਾਜ਼ ਚੁੱਕਣ ਵਾਸਤੇ ਮੈਨੂੰ ਇਹ ਸਟੈਪ ਲੈਣਾ ਪਿਆ। ਮੇਰੀ ਕੋਈ ਪੁਰਾਣੀ ਸੋਚ ਨਹੀਂ, ਮੈਂ ਕੋਈ ਰਾਜਨੇਤਾ ਬਣ ਕੇ ਨਹੀਂ ਇਸ ਪਾਸੇ ਨੂੰ ਆਉਂਗਾ, ਮੈਂ ਹਮੇਸ਼ਾ ਇੱਕ ਸੇਵਕ ਬਣ ਕੇ ਆਉਂਗਾ, ਕਿਉਂਕਿ ਸਾਡੇ ਧੰਦੇ ਦਾ ਜਿਹੜਾ ਦਰਦ ਹੈ, ਬੰਗਲੌਰ ਸਾਡਾ ਟਰੱਕ ਜਾਂਦਾ ਹੈ ਜਾਂ ਇੰਦੌਰ ਜਾਂਦਾ ਸਾਡਾ ਟਰੱਕ, ਅਪ ਟੂ ਬੰਗਲੌਰ ਤੱਕ 10 ਤੋਂ 11 ਹਜ਼ਾਰ ਰੁਪਏ ਦੀ ਜਿਹੜੀ ਕਰਪਸ਼ਨ ਹੈ ਉਹ ਇਹ ਭਾਰਤ ਦੇਸ਼ ਦੇ ਜਿਹੜੇ ਅਫਸਰ ਨੇ, ਜਿਨ੍ਹਾਂ ਨੂੰ ਅਸੀਂ RTO check post ਕਹਿ ਦਿੰਦੇ ਆ, ਉਹ ਸਾਡੇ ਨਾਲ ਕਰ ਰਹੇ ਨੇ। 10 ਤੋਂ 11 ਹਜ਼ਾਰ ਰੁਪਇਆ ਇੱਥੋਂ ਬੰਗਲੌਰ ਜਾਣ ਦਾ ਤੇ ਬੰਗਲੌਰ ਤੋਂ ਵਾਪਸ ਆਉਣ ਦਾ ਫਿਰ 10 11 ਹਜ਼ਾਰ ਰੁਪਇਆ। ਜੇ ਮੇਰੇ ਕੋਲੇ 10 ਟਰੱਕ ਦੀ ਮੈਂ ਗੱਲ ਕਰਦਾ ਤਾਂ 2 ਲੱਖ ਰੁਪਇਆ ਮਹੀਨਾ ਹੋ ਗਿਆ ਤੇ ਸਾਲ ਦਾ ਹੋ ਗਿਆ 24 ਲੱਖ ਰੁਪਇਆ। ਤੇ 5 ਤੋਂ 6 ਲੱਖ ਰੁਪਏ ਦੀ ਕਰਪਸ਼ਨ ਜਿਹੜੀ ਹੈਗੀ ਹੈ ਅਦਰ ਸਟੇਟਸ ਦੀ ਹੈਗੀ ਹੈ, ਔਰ 5 ਲੱਖ ਰੁਪਏ ਦੇ ਜਿਹੜੇ ਹੋਣਗੇ ਜਿਹੜੇ ਆਨਲਾਈਨ ਚਲਾਨ ਹੋ ਜਾਂਦੀ ਹੈ। ਆਨਲਾਈਨ ਚਲਾਨ ਨੂੰ ਇੱਕ ਸਾਈਡ ਤੇ ਰੱਖ ਕੇ ਵੀ ਦੇਖੋ, 30 ਲੱਖ ਰੁਪਏ ਦੀ ਕਰਪਸ਼ਨ, ਮੈਂ ਐਡਾ ਕਿੱਡਾ ਕੁ ਵੱਡਾ ਦੇਸ਼ ਦਰੋਹੀ ਆ ਜਿਹੜੀ 30 ਲੱਖ ਰੁਪਏ ਦੀ ਕਰਪਸ਼ਨ ਮੇਰੇ ਨਾਲ ਹੋ ਰਹੀ ਹੈ। ਇਹ ਸਾਰੀ ਆਵਾਜ਼ ਚੱਕਣ ਵਾਸਤੇ ਸਾਡੇ ਡਰਾਈਵਰਾਂ ਦਾ ਜਿਹੜਾ ਜੀਵਨ ਪੱਧਰ ਹੈ ਉਹ ਬਹੁਤ ਜ਼ਿਆਦਾ ਥੱਲੇ, ਇੱਕ ਜ਼ੀਰੋ ਲੈਵਲ ਹੁੰਦਾ, ਮੈਂ ਕਹੂੰਗਾ ਵੀ -100% ਡਾਊਨ ਜਾ ਚੁੱਕੇ ਹੈ। ਉਹਨਾਂ ਸਾਰਿਆਂ ਦੀ ਆਵਾਜ਼ ਚੱਕਣ ਵਾਸਤੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਟਰੱਕ ਡਰਾਈਵਰਾਂ ਦੀ, ਟਰੱਕ ਮਾਲਕਾਂ ਦੀ ਬਹੁਤ ਜ਼ਿਆਦਾ ਰਿਸਪੈਕਟ ਹੈ, ਤੇ ਇਹ ਇੰਡੀਆ 'ਚ ਕਿਉਂ ਨਹੀਂ ਹੋ ਸਕਦੀ?